ਬਵਾਸੀਰ ਮੇਨਲੀ ਆਪਣੇ ਲਾਈਫ ਸਟਾਈਲ ਨਾਲ ਜੁੜੀ ਹੋਈ ਬਿਮਾਰੀ ਹੈ, ਜਾਂ ਜਦੋਂ ਆਪਾਂ ਲੇਟ ਟਾਈਮ ਖਾਣਾ ਖਾਂਦੇ ਹਾਂ, ਉਹ ਵੀ ਇੱਕ ਬੜਾ ਕਾਰਨ ਬਣਦਾ ਇਹਦਾ ਬਵਾਸੀਰ। ਹਰ 10 ਚੋਂ 5 ਬੰਦਿਆਂ ਨੂੰ ਕੌਂਸਟੀਪੇਸ਼ਨ ਹੈ। ਕੌਂਸਟੀਪੇਸ਼ਨ ਇਹਦਾ ਬੜਾ ਕਾਰਨ ਬਣਦੀ ਹੈ। ਕਬਜ਼ੀਅਤ ਦੀ ਜਿਹੜੀ ਜਿਹਨੂੰ ਪ੍ਰੋਬਲਮ ਹੋਊਗੀ, ਉਹਨੂੰ ਅੱਗੇ ਜਾ ਕੇ ਬਵਾਸੀਰ ਹੋਊਗੀ ਉਹ ਹੋਊਗੀ। 90% ਲੋਕਾਂ ਦੀ ਸਾਡਾ ਇਹੀ ਹੈ ਕਿ 60-70% ਤਾਂ ਵੀਡੀਓ ਦੇਖ ਕੇ ਠੀਕ ਹੋ ਜਾਣਗੇ। ਜਿਹੜੇ 20-25% ਰਹਿ ਗਏ, ਉਹਨਾਂ ਲਈ ਕੁਛ ਕੁ ਆਯੁਰਵੈਦਿਕ ਮੈਡੀਸਿਨ ਹੁੰਦੀਆਂ ਨੇ। ਮੈਂ ਇੱਕ ਨੁਸਖਾ ਵੀ ਦੱਸੂਗਾ ਤੁਹਾਨੂੰ ਵੀ ਜਿਹੜੇ ਆਪਾਂ ਘਰੇ ਵੀ ਬਣਾ ਸਕਦੇ ਹਾਂ। ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਬਵਾਸੀਰ ਦਾ ਆਪਰੇਟ ਵੀ ਕਰਵਾ ਲਿਆ, ਬਾਅਦ ਚੋਂ ਵੀ ਖਾਣ ਪਾਨ ਉਹੀ ਰੱਖਿਆ, ਤਾਂ ਇਹ ਪੱਕੀ ਗੱਲ ਹੈ ਕਿ ਤੁਹਾਨੂੰ ਬਾਅਦ ਚੋਂ ਵੀ ਇਹ ਪ੍ਰੋਬਲਮ ਆਊਗੀ। ਮਤਲਬ ਇਹ ਇੱਕ ਸਰਜਰੀ ਹੈ ਕਿ ਇੰਨੀ ਸਿੰਪਲ ਸਰਜਰੀ ਹੈ ਕਿ ਇਹਦੇ ਵਿੱਚ 5 ਤੋਂ 10 ਮਿੰਟ ਲੱਗਦੇ ਨੇ ਪੇਸ਼ੈਂਟ ਨੂੰ, ਇੱਕ ਪੇਸ਼ੈਂਟ ਨੂੰ ਕਰਨ ਲਈ। ਤੇ ਬਿਲਕੁਲ ਇਹਦੇ ਵਿੱਚ ਰਿਲੈਪਸ ਹੋਣ ਦੇ ਚਾਂਸਿਸ ਬਹੁਤ ਘੱਟ ਹੁੰਦੇ ਨੇ। ਅਗਰ ਆਪਾਂ ਆਪਣੀ ਡਾਈਟ ਚੇਂਜ ਕਰ ਲਈ, ਦੁਬਾਰਾ ਇਹਦੀ ਰਿਲੈਪਸਿੰਗ ਨਹੀਂ ਹੁੰਦੀ।
ਸਵਾਗਤ ਹੈ ਆਪ ਸਭ ਦਾ, ਮੈਂ ਹਾਂ ਅਸਲਮ ਨਾਜ਼। ਅੱਜ ਅਸੀਂ ਮਲੇਰਕੋਟਲਾ ਦੇ ਨਾਭਾ ਰੋਡ ਤੇ ਈਦਗਾਹ ਕਲੋਨੀ ਵਿੱਚ ਅਮਾਇਆ ਨੈਚੁਰਲ ਕਿਉਰ ਸੈਂਟਰ ਤੇ ਪਹੁੰਚੇ ਹਾਂ। ਇੱਥੋਂ ਦੇ ਡਾਕਟਰ ਸ਼ਾਹਿਦ ਪਰਵੇਜ਼, ਜੋ ਕਿ ਆਪਣੇ ਇਲਾਕੇ ਦੇ ਵਿੱਚ, ਮਲੇਰਕੋਟਲਾ ਦੇ ਵਿੱਚ ਕਾਫੀ ਨਾਮ ਕਮਾ ਚੁੱਕੇ ਨੇ, ਬਹੁਤ ਹੀ ਵਧੀਆ ਜਿਹੜਾ ਦੇਸੀ ਤਰੀਕਿਆਂ ਨਾਲ ਇਲਾਜ ਕਰਦੇ ਨੇ। ਅੱਜ ਆਪਾਂ ਉਹਨਾਂ ਕੋਲੇ ਆਏ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿਹੜੇ ਕਿਹੜੇ ਨੁਸਖੇ ਨੇ ਉਹਨਾਂ ਕੋਲੇ ਜਾਂ ਕਿਹੜਾ ਉਹਨਾਂ ਦੇ ਕੋਲੇ ਇਦਾਂ ਦਾ ਜਿਹੜਾ ਟੈਲੈਂਟ ਹੈ ਜਿਹਦੇ ਨਾਲ ਇਹ ਜਿਹੜੇ ਬਿਮਾਰੀਆਂ ਨੂੰ ਬੜੇ ਹੀ ਆਸਾਨ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਦੇ ਨੇ। ਆਪਾਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
Thank you.
Doctor ਸਾਹਿਬ, ਇੱਕ ਅੱਜਕੱਲ੍ਹ ਬਵਾਸੀਰ ਦੀ ਜਿਹੜੀ ਬਿਮਾਰੀ ਹੈ ਲੋਕਾਂ ਦੇ ਵਿੱਚ ਆਮ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ? ਪਹਿਲਾਂ ਤਾਂ ਆਪਾਂ ਇਸ ਬਾਰੇ ਗੱਲ ਕਰਾਂਗੇ।
ਬਵਾਸੀਰ ਬੇਸਿਕਲੀ ਜਿਹੜੀ ਆਪਣੀ ਮਲਦੁਆਰ ਹੈ, ਮਲਦੁਆਰ ਦੇ ਜਦੋਂ ਆਸ-ਪਾਸ ਦੀ ਜਿਹੜੀ ਸਰਕੂਲੇਸ਼ਨ ਹੈ, ਜਦੋਂ ਉਹ ਪ੍ਰੋਪਰ ਨਹੀਂ ਹੁੰਦੀ, ਤਾਂ ਉੱਥੇ ਜਿਹੜੀਆਂ ਨਾੜਾਂ ਨੇ ਆਪਣੀਆਂ, ਵੈਸਲਜ਼ ਨੇ, ਮਤਲਬ ਬਲੱਡ ਦੀਆਂ ਜਿਹੜੀਆਂ ਵੈਸਲ ਨੇ, ਉਹ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਨੂੰ ਆਪਾਂ ਬਵਾਸੀਰ ਕਹਿੰਦੇ ਹਾਂ। ਉਹ ਫਿਰ ਜਦੋਂ ਪੋਟੀ ਸਖਤ ਆਉਂਦੀ ਹੈ, ਜਿਨ੍ਹਾਂ ਲੋਕਾਂ ਨੂੰ ਕਬਜ਼ ਹੁੰਦੀ ਹੈ, ਜਦੋਂ ਪੋਟੀ ਸਖਤ ਆਉਂਦੀ ਹੈ, ਉਹਦੇ ਨਾਲ ਉਹ ਵੇਨ ਜਿਹੜੀ ਹੈ ਰਪਚਰ ਹੋ ਜਾਂਦੀ ਹੈ, ਜਿਹਦੇ ਨਾਲ ਬਲੀਡਿੰਗ ਹੁੰਦੀ ਹੈ। ਜਾਂ ਕਈਆਂ 'ਚ ਨਾਨ ਬਲੀਡਿੰਗ ਪਾਇਲਸ ਵੀ ਹੈ, ਮਤਲਬ ਸੁੱਕੀ ਬਵਾਸੀਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਹੈ। ਜਦੋਂ ਵੇਨ ਫੁੱਲੀ ਤਾਂ ਹੁੰਦੀ ਹੈ ਪਰ ਉਹ ਰਪਚਰ ਨਹੀਂ ਹੁੰਦੀ, ਬਲੀਡਿੰਗ ਨਹੀਂ ਹੁੰਦੀ, ਪਰ ਉਹਦੇ 'ਚ ਈਚਿੰਗ, ਜਿਸ ਤਰ੍ਹਾਂ ਖਾਜ ਹੋਣਾ, ਠੀਕ ਹੈ, ਦਰਦ ਹੋਣਾ ਲੈਟਰਿਨ ਵਾਲੀ ਜਗ੍ਹਾ 'ਤੇ, ਜਾਂ ਪੋਟੀ ਸਖਤ ਹੋਣਾ, ਇਹ ਸਾਰੀਆਂ ਚੀਜ਼ਾਂ ਰਹਿੰਦੀਆਂ ਨੇ ਉਹਦੇ ਵਿੱਚ, ਠੀਕ ਹੈ। ਇਹਦੇ ਪਿੱਛੇ ਅਗਰ ਆਪਾਂ ਗੱਲ ਕਰੀਏ ਕਿ ਕਾਰਨ ਕੀ ਨੇ ਬਵਾਸੀਰ ਦੇ ਵਿੱਚ, ਕਾਰਨ ਜੇ ਇਹਦੇ ਵਿੱਚ ਸਭ ਤੋਂ ਜਿਹੜਾ ਬੜਾ ਕਾਰਨ ਹੈ ਨਾਨ ਵੈਜੀਟੇਰੀਅਨ ਫੂਡ। ਅੱਜ ਕੱਲ੍ਹ ਲੋਕ ਜਿਹੜੇ ਆਪਣੇ ਉਹ ਬਹੁਤ ਜ਼ਿਆਦਾ ਨਾਨ ਵੈਜੀਟੇਰੀਅਨ ਫੂਡ 'ਤੇ ਡਿਪੈਂਡੈਂਟ ਹੋ ਗਏ, ਜਿਸ ਤਰ੍ਹਾਂ ਚਿਕਨ, ਮਟਨ ਤੁਸੀਂ ਦੇਖਦੇ ਹੋ ਆਪਣੇ ਸ਼ਹਿਰ 'ਚ ਤਾਂ ਖਾਸ ਕਰਕੇ ਕਿਤੇ ਵੀ ਚੱਲ ਜਾਓ, ਠੀਕ ਹੈ ਨਾ, ਹਰ ਚਾਰ ਪੰਜ ਸ਼ੋਪ ਤੋਂ ਬਾਅਦ ਇੱਕ ਤੁਹਾਨੂੰ ਮਿਲੂਗੀ ਨਾਨ ਵੈਜ ਦੀ, ਠੀਕ ਹੈ। ਫਿਰ ਉਸ ਤੋਂ ਬਾਅਦ ਫਾਸਟ ਫੂਡ, ਪੀਜ਼ਾ, ਬਰਗਰ, ਜਿੰਨੀਆਂ ਵੀ ਮੈਦੇ ਵਾਲੀਆਂ ਚੀਜ਼ਾਂ ਨੇ, ਫਿਰ ਜਿੰਨੀਆਂ ਵੀ ਕਾਰਬੋਨੇਟਿਡ ਡਰਿੰਕਸ ਨੇ, ਜਿਸ ਤਰ੍ਹਾਂ ਸੋਫਟ ਡਰਿੰਕਸ ਹੋ ਗਈਆਂ ਆਪਣੀਆਂ, ਜਾਂ ਡੱਬਾ ਬੰਦ ਜੂਸ, ਪੈਕਟ ਬੰਦ ਚੀਜ਼ਾਂ ਜਿੰਨੀਆਂ ਨੇ, ਠੀਕ ਹੈ, ਕੁਰਕੁਰੇ, ਲੇਜ਼, ਇਹ ਸਾਰੀਆਂ ਚੀਜ਼ਾਂ ਇਹਦਾ ਕਾਰਨ ਬਣਦੀਆਂ ਨੇ। ਜੀ। ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਬੜਾ ਕਾਰਨ ਹੈ, ਜਿੰਨੀ ਵੀ ਆਪਣੀ ਡਾਈਟ ਹੈ ਅੱਜ ਕੱਲ੍ਹ ਉਹ ਫਾਈਬਰ ਰਹਿਤ ਹੋ ਗਈ ਹੈ, ਮਤਲਬ ਉਹਦੇ ਵਿੱਚ ਫਾਈਬਰ ਨਾਮ ਦੀ ਚੀਜ਼ ਨਹੀਂ ਰਹੀ। ਉਹਦੇ ਨਾਲ ਕੀ ਹੈ ਕਿ ਸਾਰਾ ਜਿਹੜਾ ਸਿਸਟਮ, ਜਿਹੜਾ ਫਾਈਬਰ ਹੈ ਨਾ, ਉਹਨੇ ਸਫਾਈ ਕਰਨੀ ਹੁੰਦੀ ਹੈ ਤੁਹਾਡੀ ਅੰਦਰੋਂ, ਠੀਕ ਹੈ ਜੀ। ਫਾਈਬਰ ਹੈ ਨਹੀਂ, ਫਾਈਬਰ ਨਾ ਹੋਣ ਕਰਕੇ ਹਰ ਬੰਦਾ, ਹਰ 10 ਚੋਂ 5 ਬੰਦਿਆਂ ਨੂੰ ਕੌਂਸਟੀਪੇਸ਼ਨ ਹੈ। ਕੌਂਸਟੀਪੇਸ਼ਨ ਇਹਦਾ ਬੜਾ ਕਾਰਨ ਬਣਦੀ ਹੈ। ਕਬਜ਼ੀਅਤ ਦੀ ਜਿਹੜੀ ਜਿਹਨੂੰ ਪ੍ਰੋਬਲਮ ਹੋਊਗੀ, ਉਹਨੂੰ ਅੱਗੇ ਜਾ ਕੇ ਬਵਾਸੀਰ ਹੋਊਗੀ ਉਹ ਹੋਊਗੀ। ਬਵਾਸੀਰ ਮੇਨਲੀ ਆਪਣੇ ਲਾਈਫ ਸਟਾਈਲ ਨਾਲ ਜੁੜੀ ਹੋਈ ਬਿਮਾਰੀ ਹੈ, ਜਾਂ ਜਦੋਂ ਆਪਾਂ ਲੇਟ ਟਾਈਮ ਖਾਣਾ ਖਾਂਦੇ ਹਾਂ, ਉਹ ਵੀ ਇੱਕ ਬੜਾ ਕਾਰਨ ਬਣਦਾ ਇਹਦਾ ਬਵਾਸੀਰ ਦਾ ਜੀ।
ਜੀ। ਜਿਸ ਤਰ੍ਹਾਂ ਡਾਕਟਰ ਸਾਹਿਬ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬਵਾਸੀਰ ਦਾ ਇਲਾਜ ਲੋਕ ਅਕਸਰ ਆਪਰੇਸ਼ਨ ਹੀ ਮੰਨਦੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਆਪਰੇਸ਼ਨ ਤਾਂ ਅਗਰ ਆਪਾਂ ਇਹਦਾ ਬਵਾਸੀਰ ਦਾ ਕਰਵਾ ਵੀ ਲੈਂਦੇ ਹਾਂ ਤਾਂ ਇਹਦੀ ਰੀਕਰੈਂਸ ਰਹਿੰਦੀ ਹੈ, ਮਤਲਬ ਰਿਲੈਪਸ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਰਹਿੰਦੇ ਨੇ। ਅਗਰ ਆਪਾਂ ਆਪਣਾ ਲਾਈਫ ਸਟਾਈਲ ਨਹੀਂ ਠੀਕ ਕੀਤਾ, ਆਪਣਾ ਖਾਣ ਪਾਨ ਨਹੀਂ ਸਹੀ ਕੀਤਾ, ਤਾਂ ਬਵਾਸੀਰ ਨੂੰ ਤੁਸੀਂ ਕਿਉਰ ਕਰ ਹੀ ਨਹੀਂ ਸਕਦੇ। ਚਾਹੇ ਤੁਸੀਂ ਆਪਰੇਟ ਕਰਵਾ ਵੀ ਲਿਆ, ਫੋਰ ਏ ਟਾਈਮ ਬੀਇੰਗ ਤੁਸੀਂ 6 ਮਹੀਨੇ, ਸਾਲ, 2 ਸਾਲ ਠੀਕ ਰਹਿ ਸਕਦੇ ਹੋ, ਉਸ ਤੋਂ ਬਾਅਦ ਇਹ ਪ੍ਰੋਬਲਮ ਦੁਬਾਰਾ ਹੋਣੀ ਹੋਣੀ ਹੈ ਤੁਹਾਨੂੰ, ਕਿਉਂਕਿ ਆਪਾਂ ਨੇ ਆਪਣੀ ਕੌਂਸਟੀਪੇਸ਼ਨ ਨੂੰ, ਆਪਣਾ ਜਿਹੜਾ ਫਾਈਬਰ ਹੈ ਅੰਦਰੋਂ, ਤੁਹਾਡਾ ਜਿਹੜਾ GIT system ਹੈ, ਉਹਨੂੰ ਆਪਾਂ ਨੇ ਡੀਟੌਕਸੀਫਾਈ ਨਹੀਂ ਕੀਤਾ, ਉਹਨੂੰ ਆਪਾਂ ਸਾਫ਼ ਹੀ ਨਹੀਂ ਕੀਤਾ। ਜਿਸ ਤਰ੍ਹਾਂ ਹੁਣ ਆਪਾਂ ਮੈਦੇ ਵਾਲੀਆਂ ਚੀਜ਼ਾਂ ਅਗਰ ਆਪਾਂ ਖਾ ਰਹੇ ਹਾਂ, ਠੀਕ ਹੈ ਨਾ, ਉਹ ਮੈਦਾ ਕੀ ਆ, ਹੌਲੀ ਹੌਲੀ ਜਾ ਕੇ ਅੰਦਰ ਤੁਹਾਡੇ ਜਮ੍ਹਾਂ ਹੋਣ ਲੱਗ ਜਾਂਦਾ, ਜਿਹਦੇ ਨਾਲ ਹੌਲੀ ਹੌਲੀ ਤੁਹਾਨੂੰ ਕਬਜ਼ ਹੁੰਦੀ ਹੈ। ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੇ, ਤੁਸੀਂ ਬਵਾਸੀਰ ਦਾ ਆਪਰੇਟ ਵੀ ਕਰਵਾ ਲਿਆ, ਬਾਅਦ 'ਚੋਂ ਵੀ ਖਾਣ ਪਾਨ ਉਹੀ ਰੱਖਿਆ, ਤਾਂ ਇਹ ਪੱਕੀ ਗੱਲ ਹੈ ਕਿ ਤੁਹਾਨੂੰ ਬਾਅਦ 'ਚੋਂ ਵੀ ਇਹ ਪ੍ਰੋਬਲਮ ਆਊਗੀ। ਇਹਨੂੰ ਅਗਰ ਆਪਾਂ ਡਾਈਟਰੀ ਲੈਵਲ 'ਤੇ ਠੀਕ ਕਰਦੇ ਹਾਂ, ਆਪਣਾ ਖਾਣ ਪਾਨ ਨਬਜ਼ ਦੇਖ ਕੇ, ਪੇਸ਼ੈਂਟ ਦੀ ਪ੍ਰਕਿਰਤੀ ਕੀ ਹੈ, ਨਬਜ਼ ਦੇਖ ਕੇ ਉਹਦਾ ਕੀ ਖਾਣ ਪਾਨ ਹੋਣਾ ਚਾਹੀਦਾ, ਕਿੰਨੇ ਵਜੇ ਕੀ ਖਾਣਾ, ਉਹ ਸਾਰੀਆਂ ਚੀਜ਼ਾਂ, ਫਾਈਬਰ ਕਿੰਨਾ ਲੈਣਾ, ਫਰੂਟ ਕਿੰਨਾ, ਸਲਾਦ ਕਿੰਨਾ, ਅਗਰ ਉਹ ਸਾਰੀਆਂ ਚੀਜ਼ਾਂ ਅਗਰ ਆਪਾਂ ਕਰਦੇ ਹਾਂ, ਪੂਰਾ ਪ੍ਰੋਟੋਕੋਲ, ਤਾਂ ਇਹ ਜਿਹੜੀ ਚੀਜ਼ ਹੈ ਇਹਦੀ ਤਾਂ ਆਪਰੇਸ਼ਨ ਦੀ ਵੀ ਜ਼ਰੂਰਤ ਨਹੀਂ ਪੈਂਦੀ, ਵੈਸੇ ਹੀ ਠੀਕ ਹੋ ਜਾਂਦਾ।
ਜੀ। ਡਾਕਟਰ ਸਾਹਿਬ, ਅੱਜ ਅਗਰ ਮੈਂ ਗੱਲ ਕਰਾਂ ਤੁਹਾਡੇ ਦੁਆਰਾ ਕਿਹੜੇ ਉਹ ਦੇਸੀ ਤਰੀਕੇ ਨੇ ਜਿਹਦੇ ਰਾਹੀਂ ਇਹ ਠੀਕ ਹੋ ਸਕਦੀ ਹੈ?
ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਨੇ ਆਪਣੀ ਡਾਈਟ ਠੀਕ ਕਰਨੀ ਹੈ। ਉਹਦੇ ਵਿੱਚ 50% ਫੂਡ ਕੱਚਾ, ਮਤਲਬ 50% ਫੂਡ ਪੱਕਾ। ਕੱਚੇ ਦੇ ਵਿੱਚ ਜਿਸ ਤਰ੍ਹਾਂ ਸਲਾਦ ਆ ਗਏ, ਠੀਕ ਹੈ, ਜਾਂ ਫਰੂਟਸ ਆ ਗਏ। ਸਵੇਰੇ ਟਾਈਮ ਫਰੂਟਸ ਅਸੀਂ ਦੱਸਦੇ ਹਾਂ, ਦੁਪਹਿਰੇ ਨੂੰ, ਸ਼ਾਮ ਨੂੰ ਜਿਹੜੇ ਆਪਾਂ ਖਾਣਾ ਖਾਣਾ ਉਹਦੇ ਵਿੱਚ ਪਹਿਲਾਂ ਆਪਾਂ ਸਲਾਦ ਖਾਣਾ, ਠੀਕ ਹੈ, ਸ਼ਾਮ ਵਾਲਾ ਖਾਣਾ ਸਾਝਰੇ ਖਾਣਾ। ਇਹ ਤਾਂ ਹੋ ਗਿਆ ਡਾਈਟਰੀ ਪੱਖੋਂ ਮੋਟੇ ਤੌਰ 'ਤੇ, ਬਾਕੀ ਤਾਂ ਨਬਜ਼ ਦੇਖ ਕੇ ਹੋਊਗਾ। ਮੋਟੇ ਤੌਰ 'ਤੇ ਜਿਹੜਾ ਸਾਡੀ ਵੀਡੀਓ ਸੁਣ ਰਿਹਾ ਵੀ ਉਹਨੂੰ ਕੋਈ ਤਾਂ ਫਾਇਦਾ ਹੋਣਾ ਚਾਹੀਦਾ ਘਰ ਬੈਠੇ, ਠੀਕ ਹੈ ਨਾ, ਇਹ ਤਾਂ ਮੋਟੇ ਤੌਰ 'ਤੇ ਹੈ। ਫਿਰ ਉਸ ਤੋਂ ਬਾਅਦ ਆ ਗਈਆਂ ਕੁਝ ਆਯੁਰਵੈਦਿਕ ਮੈਡੀਸਿਨ ਹੁੰਦੀਆਂ ਨੇ, ਜਿਨ੍ਹਾਂ ਨੂੰ ਪ੍ਰੋਬਲਮ ਜ਼ਿਆਦਾ, ਜਿਨ੍ਹਾਂ ਨੂੰ ਪ੍ਰਾਇਮਰੀ ਲੈਵਲ 'ਤੇ ਹੈ ਜਾਂ ਸੈਕਿੰਡ ਲੈਵਲ 'ਤੇ, ਉਹ ਤਾਂ ਵੈਸੇ ਠੀਕ ਹੋ ਜਾਊਗਾ, ਜਿਸ ਤਰ੍ਹਾਂ ਮੈਂ ਦੱਸਿਆ ਡਾਈਟ ਦਾ, ਠੀਕ ਹੈ। ਇਹਦੇ ਵਿੱਚ ਆਪਾਂ ਮਿਰਚ ਮਸਾਲਾ ਘਟਾ ਦਾਂਗੇ, ਨਾਨ ਵੈਜ ਘਟਾ ਦਾਂਗੇ, ਮੈਦੇ ਵਾਲੀਆਂ ਚੀਜ਼ਾਂ ਘਟਾ ਦਾਂਗੇ। ਇਹਦੇ ਨਾਲ ਹੀ 50%, 60% ਲੋਕਾਂ ਨੂੰ ਬਵਾਸੀਰ ਠੀਕ ਹੋ ਜਾਣੀ ਹੈ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਆ ਗਿਆ ਕਿ ਅਗਲੇ 20% ਜਿਹੜੇ ਪੇਸ਼ੈਂਟ ਹੁੰਦੇ ਨੇ 100 ਚੋਂ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਥੋੜ੍ਹੀ ਬਹੁਤ ਆਯੁਰਵੈਦਿਕ ਮੈਡੀਸਿਨ ਦੀ, ਠੀਕ ਹੈ ਨਾ। ਉਹਦੇ ਵਿੱਚ ਜਿਸ ਤਰ੍ਹਾਂ ਆਪਾਂ ਲੈਕਸੇਟਿਵ ਦੇਣਾ ਵੀ ਕਬਜ਼ ਨਾ ਰਵੇ ਉਹਨੂੰ, ਕਬਜ਼ੇ ਦੀ ਪ੍ਰੋਬਲਮ ਨਾ ਰਵੇ, ਕੋਈ ਕੁਦਰਤੀ ਲੈਕਸੇਟਿਵ ਦੇਣਾ ਉਹਨੂੰ ਆਪਾਂ ਨੇ, ਮਤਲਬ ਜਿਹਦੇ ਨਾਲ ਉਹਦਾ ਬਾਉਲ ਸਵੇਰੇ ਉੱਠਦੇ ਹੀ ਸਾਫ਼ ਹੋ ਜਾਵੇ, ਠੀਕ ਹੈ। ਦੂਸਰੀ ਕੁਛ ਮੈਡੀਸਿਨ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ ਵੀ ਜਿਹੜੀ ਉਹ ਵੇਨ ਹੈ ਫੁੱਲੀ ਹੋਈ ਹੈ ਲੈਟਰਿਨ ਵਾਲੀ ਜਗ੍ਹਾ 'ਤੇ, ਮਲਦੁਆਰ 'ਤੇ ਜਿਹੜੀ ਫੁੱਲੀ ਹੋਈ ਹੈ ਵੇਨ, ਉਹ ਠੀਕ ਹੋ ਜਾਵੇ, ਠੀਕ ਹੈ ਨਾ। ਉਹਦੇ ਵਿੱਚ ਆਯੁਰਵੈਦਿਕ ਕੁਛ ਮੈਡੀਸਿਨ ਆਉਂਦੀਆਂ ਨੇ। ਕੁਛ ਪੇਸ਼ੈਂਟ ਇਸ ਤਰ੍ਹਾਂ ਦੇ ਰਹਿ ਜਾਂਦੇ ਨੇ ਵੀ ਜਿਹੜੇ 5-7% ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਜਿਨ੍ਹਾਂ ਨੂੰ ਸਰਜਰੀ ਦੀ ਜ਼ਰੂਰਤ ਹੁੰਦੀ ਹੈ। ਆਯੁਰਵੇਦ ਦੇ ਵਿੱਚ ਇੱਕ ਸਰਜਰੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਸ਼ਾਰ ਸੂਤਰ, ਠੀਕ ਹੈ ਨਾ। ਇਹ ਇੱਕ ਐਂਸ਼ੀਅੰਟ ਆਯੁਰਵੇਦ ਟੈਕਨੀਕ ਹੈ। ਇਹਦੇ ਵਿੱਚ ਕੋਈ ਵੀ ਚੀਰ ਫਾੜ ਨਹੀਂ ਕੀਤੀ ਜਾਂਦੀ, ਕਿਸੇ ਤਰ੍ਹਾਂ ਦੀ ਕੋਈ ਬਲੀਡਿੰਗ ਨਹੀਂ ਹੁੰਦੀ, ਕਿਸੇ ਤਰ੍ਹਾਂ ਦਾ ਕੋਈ ਆਪਾਂ ਚੀਰਾ ਨਹੀਂ ਦੇਣਾ, ਠੀਕ ਹੈ ਜੀ। ਕੋਈ ਆਪਾਂ ਨੇ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਬੇਹੋਸ਼ੀ ਵਾਲਾ ਟੀਕਾ ਦਿੰਦੇ ਹਾਂ ਸਰਜਰੀ ਤੋਂ ਪਹਿਲਾਂ, ਕਿਉਂਕਿ ਇਹਦੇ 'ਚ ਪੇਨ ਹੀ ਨਹੀਂ ਹੁੰਦਾ, ਠੀਕ ਹੈ ਨਾ। ਉਹ ਇਸ ਤਰ੍ਹਾਂ ਦਾ ਕੁਛ ਨਹੀਂ ਕਰਨਾ। ਇੱਕ ਥ੍ਰੈਡ ਹੁੰਦਾ ਮੈਡੀਕੇਟਡ, ਉਹ ਆਪਾਂ ਨੇ ਲਾਈਗੇਟ ਕਰ ਦੇਣਾ, ਆਪਣਾ ਜਿਹੜਾ ਮੱਸਾ ਹੈ ਬਵਾਸੀਰ ਦਾ, ਉਹਨੇ ਹੌਲੀ ਹੌਲੀ ਆਪ ਹੀ ਸ਼ਰੈਡ ਆਫ ਹੋ ਜਾਣਾ, ਝੜ ਜਾਣਾ। ਮਤਲਬ ਇਹ ਇੱਕ ਸਰਜਰੀ ਹੈ ਕਿ ਇੰਨੀ ਸਿੰਪਲ ਸਰਜਰੀ ਹੈ ਕਿ ਇਹਦੇ ਵਿੱਚ 5 ਤੋਂ 10 ਮਿੰਟ ਲੱਗਦੇ ਨੇ ਪੇਸ਼ੈਂਟ ਨੂੰ, ਇੱਕ ਪੇਸ਼ੈਂਟ ਨੂੰ ਕਰਨ ਲਈ। ਤੇ ਬਿਲਕੁਲ ਇਹਦੇ ਵਿੱਚ ਰਿਲੈਪਸ ਹੋਣ ਦੇ ਚਾਂਸਿਸ ਬਹੁਤ ਘੱਟ ਹੁੰਦੇ ਨੇ। ਅਗਰ ਆਪਾਂ ਆਪਣੀ ਡਾਈਟ ਚੇਂਜ ਕਰ ਲਈ, ਦੁਬਾਰਾ ਇਹਦੀ ਰਿਲੈਪਸਿੰਗ ਨਹੀਂ ਹੁੰਦੀ। ਜੀ। ਠੀਕ ਹੈ ਜੀ। ਇਹ ਅਸੀਂ ਆਪਰੇਸ਼ਨ ਥੀਏਟਰ ਸ਼ੁਰੂ ਕਰ ਲਿਆ ਹੋਇਆ। ਡਾਕਟਰ ਪੰਕਜ ਸ਼ੀਤਲ ਨੇ ਜਿਹੜੇ ਆਪਣੇ ਕੋਲ ਜਲੰਧਰ ਤੋਂ ਆਇਆ ਕਰਨਗੇ, 2 ਦਿਨ ਹਜੇ ਉਹਨਾਂ ਨੇ ਆਪਾਂ ਨੂੰ ਜੁਆਇਨ ਕੀਤਾ, ਫਰਾਈਡੇ ਤੇ ਸੈਟਰਡੇ, ਠੀਕ ਹੈ ਜੀ। ਉਹਦੇ ਵਿੱਚ ਜਿਹੜੀ ਇਹ ਸਰਜਰੀ ਹੈ, ਬਿਲਕੁਲ ਪੇਨਲੈਸ ਸਰਜਰੀ ਹੈ ਜਿਹਨੂੰ ਆਪਾਂ ਕਹਿ ਦਈਏ, ਠੀਕ ਹੈ ਜੀ। ਇਹ ਸਟਾਰਟ ਕਰਨ ਜਾ ਰਹੇ ਹਾਂ। ਇਹ ਸਿਰਫ 10% ਲੋਕਾਂ ਦੀ ਜ਼ਰੂਰਤ ਹੁੰਦੀ ਹੈ। 90% ਲੋਕਾਂ ਦੀ ਸਾਡਾ ਇਹੀ ਹੈ ਕਿ 60-70% ਤਾਂ ਵੀਡੀਓ ਦੇਖ ਕੇ ਠੀਕ ਹੋ ਜਾਣਗੇ। ਜਿਹੜੇ 20-25% ਰਹਿ ਗਏ, ਉਹਨਾਂ ਲਈ ਕੁਛ ਕੁ ਆਯੁਰਵੈਦਿਕ ਮੈਡੀਸਿਨ ਹੁੰਦੀਆਂ ਨੇ। ਮੈਂ ਇੱਕ ਨੁਸਖਾ ਵੀ ਦੱਸੂਗਾ ਤੁਹਾਨੂੰ ਵੀ ਜਿਹੜੇ ਆਪਾਂ ਘਰੇ ਵੀ ਬਣਾ ਸਕਦੇ ਹਾਂ, ਠੀਕ ਹੈ ਨਾ। ਕਿਉਂਕਿ ਵੀਡੀਓ ਦੇਖਣ ਦਾ ਤਾਂ ਫਾਇਦਾ ਇਹੀ ਹੈ ਆਪਣਾ, ਸਾਡਾ ਮੇਨ ਮਕਸਦ ਇਹੀ ਹੈ, ਕਿਉਂਕਿ ਅਸੀਂ ਹਰ ਬੰਦੇ ਤੱਕ ਨਹੀਂ ਪਹੁੰਚ ਕਰ ਸਕਦੇ, ਠੀਕ ਹੈ ਨਾ। ਕਿਉਂਕਿ ਦੇਖੋ, ਡਾਕਟਰ ਘੱਟ ਨੇ, ਪਾਪੂਲੇਸ਼ਨ ਬਹੁਤ ਹੈ, ਠੀਕ ਹੈ ਨਾ, ਪੇਸ਼ੈਂਟ ਬਹੁਤ ਨੇ। ਉਹਦਾ ਸਾਡਾ ਮਕਸਦ ਇਹੀ ਹੁੰਦਾ ਕਿ ਪੇਸ਼ੈਂਟ ਨੂੰ ਘਰ ਬੈਠਿਆਂ ਕੁਛ ਦਈਏ, ਠੀਕ ਹੈ ਨਾ, ਵੀ ਜਿਹੜਾ ਉਹ ਲੈ ਕੇ, ਆਪਣੀ ਖੁਰਾਕ ਲੈ ਕੇ ਆਪਣੇ ਆਪ ਨੂੰ ਠੀਕ ਮਹਿਸੂਸ ਕਰੇ। ਹਾਂ, ਠੀਕ ਹੈ, 20-25% ਪੇਸ਼ੈਂਟ ਰਹਿ ਜਾਂਦੇ ਨੇ, ਉਹਨਾਂ ਨੂੰ ਐਕਚੁਅਲ ਦੇ ਵਿੱਚ ਕੰਸਲਟੇਸ਼ਨ ਦੀ ਜ਼ਰੂਰਤ ਹੁੰਦੀ ਹੈ, ਕਾਉਂਸਲਿੰਗ ਦੀ ਜ਼ਰੂਰਤ ਹੁੰਦੀ ਹੈ, ਉਹ ਸਾਡੇ ਕੋਲ ਪਹੁੰਚ ਕਰਦੇ ਨੇ, ਠੀਕ ਹੈ ਜੀ। ਅੱਜ ਇੱਕ ਮੈਂ ਤੁਹਾਨੂੰ ਬੜਾ ਸਿੰਪਲ ਜਿਹਾ ਫਾਰਮੂਲਾ ਦੱਸਣ ਲੱਗਿਆ। ਜੀ। ਇਹ ਨੇ ਹਰੜ, ਇਹਨੂੰ ਛੋਟੀਆਂ ਹੈੜਾਂ ਵੀ ਕਹਿ ਦਿੰਦੇ ਆ, ਕਾਲੀ ਹੈੜ ਵੀ ਕਹਿ ਦਿੰਦੇ ਆ, ਕਿਉਂਕਿ ਜਿਹੜੀ ਦੂਸਰੀ ਹੈੜ ਹੁੰਦੀ ਉਹ ਬੜੀ ਹੁੰਦੀ ਹੈ। ਇਹ ਆਮ ਮਿਲ ਜਾਣਗੀਆਂ ਤੁਹਾਨੂੰ ਪੰਸਾਰੀ ਕੋਲ, ਠੀਕ ਹੈ ਜੀ। ਦੋ ਹੀ ਇਨਗਰੀਡੀਐਂਟ ਨੇ, ਇੱਕ ਤਾਂ ਹੈੜਾਂ ਹੋ ਗਈਆਂ, ਠੀਕ ਹੈ। ਦੂਸਰਾ ਜਿਹੜਾ ਇਨਗਰੀਡੀਐਂਟ ਹੈ ਉਹ ਹੈ ਆਪਣੇ ਕੋਲ ਅਰੰਡੀ ਦਾ ਤੇਲ ਜਾਂ ਅਰੰਡ ਦਾ ਤੇਲ ਵੀ ਕਹਿ ਦਿੰਦੇ ਹਾਂ ਇਹਨੂੰ ਆਪਾਂ, ਕੈਸਟਰ ਆਇਲ ਵੀ ਕਹਿ ਦਿੰਦੇ ਹਾਂ। ਜੀ। ਇਹ ਬਹੁਤ ਹੀ ਅੱਛਾ ਲੈਕਸੇਟਿਵ ਹੈ, ਮਤਲਬ ਆਪਣੀ ਇੰਟੈਸਟਾਈਨ ਦੇ ਵਿੱਚ ਜਿਹੜੀ ਖੁਸ਼ਕੀ ਹੋਈ ਹੋਈ ਹੈ, ਜਿਹਦੇ ਕਰਕੇ ਮਲ ਅੰਦਰ ਚਿਪਕ ਰਿਹਾ, ਠੀਕ ਹੈ ਜੀ, ਖੁਸ਼ਕਪਣ ਕਰਕੇ ਆਪਾਂ ਨੂੰ ਕਬਜ਼ ਰਹਿ ਰਹੀ ਹੈ, ਉਹਦੇ ਵਿੱਚ ਇਹ ਇੱਕ ਬਹੁਤ ਰਾਮਬਾਣ ਔਸ਼ਧੀ ਦਾ ਕੰਮ ਕਰਦਾ ਹੈ। ਜੀ। ਇਹ ਤੇਲ ਅਰੰਡੀ ਦਾ, ਠੀਕ ਹੈ। ਇਹ ਦੋਨੋਂ ਚੀਜ਼ਾਂ ਲੈਣੀਆਂ ਨੇ।
ਜਿਹੜੀ ਆ ਹਰੜ ਹੈ, ਆਪਾਂ ਫਰਾਈ ਪੈਨ 'ਚ ਪਾ ਕੇ, ਪੈਨ 'ਚ ਪਾ ਕੇ ਲੋ ਫਲੇਮ ਦੇ ਉੱਪਰ ਇਹਨੂੰ ਆਪਾਂ ਨੇ ਰੋਸਟ ਕਰਨਾ ਹੈ, ਠੀਕ ਹੈ। 2 ਕੁ ਮਿੰਟ ਪਾ ਕੇ ਪਹਿਲਾਂ ਇਹਨੂੰ ਰੋਸਟ ਕਰਾਂਗੇ, ਫਿਰ ਇਹਦੇ 'ਚ ਆਪਾਂ ਤੇਲ ਐਡ ਕਰ ਦਾਂਗੇ। ਜਿਸ ਤਰ੍ਹਾਂ ਆਪਾਂ 100 ਗ੍ਰਾਮ ਲੈ ਲਈ ਹਰੜ, ਕਾਲੀਆਂ ਹੈੜਾਂ 100 ਗ੍ਰਾਮ ਲੈਣੀਆਂ ਨੇ, 50 ਗ੍ਰਾਮ ਆਪਾਂ ਨੇ ਲੈਣਾ ਅਰੰਡੀ ਦਾ ਤੇਲ। ਜੀ। ਇਹ ਲੈ ਕੇ ਇਹਨੂੰ 5-7 ਮਿੰਟ ਨਾ ਬਿਲਕੁਲ ਭੁੰਨਣਾ ਹੈ, ਤੇਲ ਦੇ ਵਿੱਚ ਭੁੰਨਣਾ ਹੈ। ਜਦੋਂ ਤੇਲ ਖੁਸ਼ਕ ਹੋ ਜਾਵੇ, ਮਤਲਬ ਸਿਰਫ ਹੈੜਾਂ ਬਚਣ, ਇਹਨੂੰ ਨੀਚੇ ਉਤਾਰ ਲੈਣਾ ਹੈ। ਬਿਲਕੁਲ ਲੋ ਫਲੇਮ ਤੇ ਕਰਨਾ ਹੈ। ਜ਼ਿਆਦਾ ਤੁਸੀਂ ਉਹ ਰੱਖੋਗੇ, ਫਲੇਮ ਰੱਖੋਗੇ, ਤਾਂ ਤੇਲ ਨੇ ਨਾਲ ਹੀ ਧੂੰਆਂ ਬਣ ਕੇ ਉੱਡ ਜਾਣਾ, ਇਹਦਾ ਕੋਈ ਫਾਇਦਾ ਨਹੀਂ ਹੋਣਾ ਆਪਾਂ ਨੂੰ। ਬਿਲਕੁਲ ਲੋ ਫਲੇਮ ਤੇ 5-7 ਮਿੰਟ ਇਹਨੂੰ ਰੋਸਟ ਕਰਨਾ ਹੈ। ਰੋਸਟ ਕਰਨ ਤੋਂ ਬਾਅਦ ਇਹ ਬਿਲਕੁਲ ਸਨਿਗਧ ਹੋ ਜਾਊਗੀ। ਜੀ। ਸਨਿਗਧ ਹੋ ਜਾਊ, ਮਤਲਬ ਗਿੱਲੀ ਹੋ ਜਾਊਗੀ, ਅੰਦਰੋਂ ਨਰਮ ਹੋ ਜਾਊਗੀ। ਫਿਰ ਇਹਨੂੰ ਲੈ ਕੇ ਆਪਾਂ ਹਮਾਮ ਦਿਸਤੇ 'ਚ ਇਹਨੂੰ ਕੁੱਟ ਕੇ, ਉਸ ਤੋਂ ਬਾਅਦ ਆਪਾਂ ਮਿਕਸੀ 'ਚ ਇਹਨੂੰ ਗ੍ਰਾਈਂਡ ਕਰਕੇ ਬਿਲਕੁਲ ਇਹਦਾ ਪਾਊਡਰ ਬਣਾ ਲਾਂਗੇ। ਜੀ। ਜਿਹੜਾ ਪਾਊਡਰ ਹੋਊਗਾ, ਉਹ ਬਿਲਕੁਲ ਇਹਦਾ ਸਨਿਗਧ ਪਾਊਡਰ ਹੋਊਗਾ। ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਵੀ ਨਹੀਂ, 2 ਗ੍ਰਾਮ ਸਵੇਰੇ, ਅਗਰ 70 ਕਿਲੋ ਬੰਦੇ ਦਾ ਵਜ਼ਨ ਹੈ, ਠੀਕ ਹੈ ਜੀ, 2 ਗ੍ਰਾਮ ਸਵੇਰੇ ਆਪਾਂ 2 ਗ੍ਰਾਮ ਸ਼ਾਮ ਨੂੰ ਲੈ ਸਕਦੇ ਹਾਂ। ਅਗਰ ਵਜ਼ਨ ਮਤਲਬ 90, 100 ਦੇ ਕਰੀਬ ਹੈ ਤਾਂ ਅੱਧਾ ਚਮਚਾ, ਮਤਲਬ 2.5 ਗ੍ਰਾਮ ਸਵੇਰੇ, 2.5 ਗ੍ਰਾਮ ਸ਼ਾਮ ਨੂੰ, ਠੀਕ ਹੈ ਜੀ। ਇਹਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀ ਬਾਉਲ ਹੈ ਅੰਦਰੋਂ, ਤੁਹਾਡੀ ਇੰਟੈਸਟਾਈਨ ਹੈ, ਉਹ ਬਿਲਕੁਲ ਸਾਫ਼ ਹੋ ਜਾਊਗੀ, ਠੀਕ ਹੈ ਨਾ। ਕਨਸਟੀਪੇਸ਼ਨ ਤੋਂ ਜਦੋਂ ਆਪਾਂ ਨੂੰ ਰਿਲੀਫ ਮਿਲ ਗਿਆ ਤੇ ਤੁਸੀਂ ਇਹ ਲਗਾਓ ਕਿ ਆਪਾਂ ਨੇ 70% ਤਾਂ ਆਪਣੀ ਬਵਾਸੀਰ ਠੀਕ ਕਰ ਲਈ, ਠੀਕ ਹੈ। ਇਹ ਬੜਾ ਸਿੰਪਲ ਜਿਹਾ, ਦੋ ਹੀ ਚੀਜ਼ਾਂ ਨੇ, ਠੀਕ ਹੈ। ਬੜਾ ਸਿੰਪਲ ਜਿਹਾ ਨੁਸਖਾ ਹੈ ਜਿਹੜਾ ਕਿ ਆਪਾਂ ਹਰ ਬੰਦਾ ਆਪਣੇ ਘਰੇ ਇਹ ਚੀਜ਼ ਕਰ ਸਕਦਾ ਹੈ। ਇਹਨੂੰ ਅਸੀਂ ਕਹਿੰਦੇ ਹਾਂ ਅਰਿੰਡ ਬ੍ਰਸਟ ਹਰੀਤਕੀ। ਇਹਦਾ ਸੰਸਕ੍ਰਿਤ ਚ ਨੇਮ ਹੈ ਜਿਹੜਾ ਇਹ ਮੈਡੀਸਿਨ ਦਾ, ਅਰਿੰਡ ਬ੍ਰਸਟ ਹਰੀਤਕੀ, ਦੋਨਾਂ ਨੂੰ ਮਿਲਾ ਕੇ ਬਣਦਾ, ਛੋਟੀਆਂ ਹੈੜਾਂ, ਅਰੰਡੀ ਦਾ ਤੇਲ, ਦੋ ਹੀ ਚੀਜ਼ਾਂ ਇਹਦੇ ਚ ਪੈਂਦੀਆਂ ਨੇ।
ਜੀ। ਡਾਕਟਰ ਸਾਹਿਬ, ਅੰਤ ਦੇ ਵਿੱਚ ਸਾਡੇ ਦਰਸ਼ਕਾਂ ਲਈ, ਸਾਡੇ ਸੁਣਨ ਵਾਲਿਆਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ, ਅੱਜ ਦੇ ਦੌਰ ਦੇ ਵਿੱਚ ਕੀ ਹੈ ਕਿ ਆਪਾਂ ਖਾਣਾ ਉਹੀ ਪਿਛਲੇ 50 ਸਾਲ ਵਾਲਾ ਖਾਣਾ ਚਾਹੁੰਦੇ ਹਾਂ, ਦੁੱਧ ਵੀ ਲੈਣਾ ਚਾਹੁੰਦੇ ਹਾਂ, ਮਟਨ ਚਿਕਨ ਵੀ ਖਾਣਾ ਚਾਹੁੰਦੇ ਹਾਂ ਤੇ ਦੇਸੀ ਘੀ, ਸਾਰੀਆਂ ਚੀਜ਼ਾਂ ਹੀ ਖਾਣੀਆਂ ਚਾਹੁੰਦੇ ਹਾਂ, ਪਰ ਕੰਮਕਾਰ ਆਪਣੇ ਪਿਛਲੇ 50 ਸਾਲ ਵਾਲੇ ਰਹੇ ਨਹੀਂ, ਠੀਕ ਹੈ। ਕੰਮ ਅਸੀਂ ਕਰਨਾ ਨਹੀਂ ਚਾਹੁੰਦੇ। ਅੱਧਾ ਕਿਲੋਮੀਟਰ ਵੀ ਜਾਣਾ ਹੈ ਤਾਂ ਅਸੀਂ ਬਾਈਕ ਤੇ, ਸਕੂਟੀ ਤੇ ਜਾਂ ਗੱਡੀ 'ਚ ਜਾਂਦੇ ਹਾਂ, ਠੀਕ ਹੈ। ਮਤਲਬ ਫਿਜ਼ੀਕਲੀ ਐਕਟੀਵਿਟੀ ਸਾਡੀ ਅੱਜ ਦੇ ਦੌਰ 'ਚ ਬਿਲਕੁਲ ਖਤਮ ਹੋ ਗਈ ਹੈ। ਖਾਣਾ ਪੀਣਾ ਸਾਡਾ ਉਹੀ 50 ਸਾਲ ਪਹਿਲਾਂ ਵਾਲਾ, ਉਹੀ ਰੱਖਣਾ ਚਾਹੁੰਦੇ ਹਾਂ, ਠੀਕ ਹੈ ਨਾ। ਉਹਦੇ ਨਾਲ ਕੀ ਹੈ ਕਿ ਜਿੰਨੇ ਵੀ ਮੈਟਾਬੋਲਿਕ ਡਿਸਆਰਡਰ ਨੇ ਜਾਂ ਲਾਈਫ ਸਟਾਈਲ ਡਿਸਆਰਡਰ ਨੇ, ਅੱਜ ਕੱਲ੍ਹ ਹਰ ਬੰਦਾ ਉਹਦੇ ਵਿੱਚ ਘਿਰਿਆ ਹੋਇਆ। 30 ਸਾਲ ਦਾ ਬੰਦਾ ਵੀ ਘਿਰਿਆ ਹੋਇਆ ਹੈ, 50 ਸਾਲ ਦਾ ਬੰਦਾ ਵੀ ਘਿਰਿਆ ਹੋਇਆ, 30-30, 35-35 ਸਾਲ ਦੇ ਬੱਚਿਆਂ ਨੂੰ ਹਾਰਟ ਅਟੈਕ ਹੋ ਰਹੇ ਨੇ, ਠੀਕ ਹੈ ਨਾ। ਫੈਟੀ ਲੀਵਰ ਹਰ ਬੰਦੇ ਨੂੰ ਹੋਇਆ ਪਿਆ ਹੈ। ਕਿਉਂ? ਕਿਉਂਕਿ ਆਪਣਾ ਖਾਣਾ ਪੀਣਾ ਉਹੀ ਹੈ ਜਿਹੜਾ ਪਿਛਲੇ 50 ਸਾਲ। ਚਲੋ, ਕੁਛ ਚੀਜ਼ਾਂ ਅਡਲਟਰੇਟ ਵੀ ਹੋ ਗਈਆਂ, ਮਿਲਾਵਟ ਹੋਣ ਲੱਗ ਗਈ, ਉਹ ਵੀ ਚੀਜ਼ਾਂ ਨੇ, ਪਰ ਸਾਡਾ ਜਿਹੜਾ ਫਿਜ਼ੀਕਲ ਐਕਟੀਵਿਟੀ ਬਿਲਕੁਲ ਖਤਮ ਹੋ ਗਈ ਹੈ, ਠੀਕ ਹੈ। ਫਿਰ ਇਹਦੇ ਵਿੱਚ ਹੋਣਾ ਕੀ ਚਾਹੀਦਾ ਹੈ, ਠੀਕ ਹੈ ਨਾ, ਕਿਵੇਂ ਆਪਾਂ ਆਪਣੇ ਆਪ ਨੂੰ ਸਹੀ ਰੱਖ ਸਕਦੇ ਹਾਂ ਅੱਜ ਦੇ ਦੌਰ ਦੇ ਵਿੱਚ, ਕਿਉਂਕਿ ਇੰਨੀ ਸਟ੍ਰੈਸ ਭਰੀ ਜ਼ਿੰਦਗੀ ਹੈ, ਹਰ ਬੰਦਾ ਭੱਜ ਦੌੜ 'ਚ ਲੱਗਿਆ ਹੋਇਆ ਹੈ ਤੇ ਉੱਪਰ ਦੀ ਸਾਡਾ ਖਾਣਾ ਪੀਣਾ ਸਹੀ ਨਹੀਂ। ਇਹ ਸਾਰੀਆਂ ਚੀਜ਼ਾਂ ਕਾਰਨ ਬਣਦੀਆਂ ਨੇ ਵੀ ਕਿਸੇ ਨਾ ਕਿਸੇ ਸਿਸਟਮ 'ਚ ਆਪਾਂ ਨੂੰ ਖੜ੍ਹਾ ਕਰਨ ਦੇ, ਕਿਸੇ ਨਾ ਕਿਸੇ ਕੋਈ ਨਾ ਕੋਈ ਬਿਮਾਰੀ ਦੇ ਵਿੱਚ ਖੜ੍ਹਾ ਕਰਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮਦਦਗਾਰ ਨੇ। ਇਹਦੇ ਵਿੱਚ ਫਿਰ ਆਪਣਾ ਖਾਣਾ ਸਿੰਪਲ ਹੋਣਾ ਚਾਹੀਦਾ। ਖਾਣਾ ਜਿਹੜਾ ਕਿ ਉਹਦੇ ਵਿੱਚ 50% ਆਪਣਾ ਖਾਣਾ, ਅੰਦਾਜ਼ੇ ਨਾਲ ਹੀ ਮੈਂ ਸਾਰਿਆਂ ਨੂੰ ਗਰੋਸਲੀ ਦੱਸ ਰਿਹਾ, 50% ਆਪਣਾ ਖਾਣਾ ਕੱਚਾ ਹੋਣਾ ਚਾਹੀਦਾ, ਜਿਹਦੇ 'ਚ ਸਲਾਦ ਆ ਗਏ, ਫਰੂਟ ਆ ਗਏ। ਬਾਕੀ ਜਿਹੜਾ ਖਾਣਾ ਪੱਕਿਆ ਹੋਇਆ ਘਰ ਦਾ ਖਾਣਾ, ਜੋ ਸਿੰਪਲ ਸਾਦਾ ਖਾਣਾ ਹੈ, ਤੇਲ ਘੀ ਆਪਣੇ ਵਧੀਆ ਹੋਣੇ ਚਾਹੀਦੇ ਨੇ, ਉਹਦੇ ਵਿੱਚ ਬਣਿਆ ਹੋਇਆ ਖਾਣਾ ਖਾਣਾ ਚਾਹੀਦਾ। ਤੇ ਇੱਕ ਸਪੈਸ਼ਲੀ ਜਿਹੜੀ ਚੀਜ਼ ਹੈ, ਸਭ ਤੋਂ ਜਿਹੜੀ ਮੇਨ ਚੀਜ਼ ਹੈ, ਰਾਤ ਦਾ ਖਾਣਾ ਸਾਝਰੇ ਸੂਰਜ ਛਿਪਦੇ ਖਾ ਲੈਣਾ ਚਾਹੀਦਾ। ਅਗਰ ਤੁਸੀਂ ਇੱਕ ਚੀਜ਼ ਵੀ ਮੰਨ ਗਏ ਨਾ, ਰਾਤ ਦਾ ਖਾਣਾ ਸੂਰਜ ਛਿਪਦੇ ਖਾ ਲਿਆ, ਉਸ ਤੋਂ ਬਾਅਦ ਤੁਸੀਂ ਲੌਕ ਲਾ ਤਾ ਮੂੰਹ ਨੂੰ, ਜਿਹਨੂੰ ਆਪਾਂ ਇੰਟਰਮਿਟੈਂਟ ਫਾਸਟਿੰਗ ਵੀ ਕਹਿ ਦਿੰਦੇ ਹਾਂ, ਤਾਂ ਤੁਸੀਂ 50 ਤੋਂ 60% ਆਪਣੀਆਂ ਚੀਜ਼ਾਂ ਖੁਦ ਠੀਕ ਕਰ ਜਾਓਗੇ, ਘਰ ਬੈਠੇ ਹੀ ਕਰ ਜਾਓਗੇ। ਠੀਕ ਹੈ ਜੀ, ਇਹੀ ਮੇਰਾ ਮੈਸੇਜ ਹੈ ਕਮਿਊਨਿਟੀ ਨੂੰ।
Thank you ਜੀ। ਸੋ ਆਪਾਂ ਗੱਲਬਾਤ ਕੀਤੀ ਡਾਕਟਰ ਸ਼ਾਹਿਦ ਪਰਵੇਜ਼ ਜੀ, ਜੋ ਕਿ ਆਯੁਰਵੈਦਿਕ ਡਾਕਟਰ ਹੋਣ ਦੇ ਨਾਲ ਡਾਈਟ ਨਿਊਟ੍ਰੀਸ਼ਨ ਵੀ ਨੇ, ਜੋ ਕਿ ਹਰ ਸਮੇਂ ਲੋਕਾਂ ਨੂੰ, ਪਬਲਿਕ ਨੂੰ ਅਵੇਅਰ ਕਰਦੇ ਰਹਿੰਦੇ ਨੇ ਉਹਨਾਂ ਦੇ ਖਾਣ ਪੀਣ ਨੂੰ ਲੈ ਕੇ ਜਾਂ ਫਿਰ ਉਹਨਾਂ ਦੀਆਂ ਜੋ ਪ੍ਰੋਬਲਮਸ ਨੇ ਆ ਰਹੀਆਂ ਨੇ ਉਹਨਾਂ ਬਾਰੇ ਵੀ। ਇਹਨਾਂ ਨੂੰ ਤੁਸੀਂ ਕਿਸੇ ਵੀ ਸਮੇਂ ਆਪਣੀ ਰਾਏ ਜਾਣਨ ਲਈ, ਇਹਨਾਂ ਤੋਂ ਰਾਏ ਲੈਣ ਲਈ ਦਿੱਤੇ ਗਏ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਵਿਜ਼ਿਟ ਕਰ ਸਕਦੇ ਹੋ। ਮਲੇਰਕੋਟਲਾ ਦੇ ਨਾਭਾ ਰੋਡ ਤੇ ਈਦਗਾਹ ਕਲੋਨੀ ਦੇ ਵਿੱਚ ਇਹਨਾਂ ਦਾ ਸੈਂਟਰ ਹੈ, ਹਸਪੀਟਲ ਹੈ, ਜਿਸ ਦਾ ਨਾਮ ਹੈ ਅਮਾਇਆ ਨੈਚੁਰਲ ਕਿਉਰ ਸੈਂਟਰ। ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਹਮੇਸ਼ਾ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਮਲੇਰਕੋਟਲਾ ਤੋਂ ਅਸਲਮ ਨਾਜ਼।